ਤੇਲ ਕੰਪਨੀਆਂ ਨੇ ਸ਼ਨੀਵਾਰ ਨੂੰ ਉੱਨੀ ਕਿਲੋ ਦੇ ਕਮਰਸ਼ੀਅਲ ਗੈਸ Cylinder ਦੀਆਂ ਕੀਮਤਾਂ 'ਚ ਵਾਧਾ ਕੀਤਾ ਹੈ। ਸੰਸ਼ੋਧਿਤ ਦਰਾਂ ਅਨੁਸਾਰ ਅੱਜ ਤੋਂ ਕੀਮਤਾਂ ਵਿੱਚ ਉਨਤਾਲੀ ਰੁਪਏ ਦਾ ਵਾਧਾ ਕੀਤਾ ਗਿਆ ਹੈ। ਅਜਿਹੇ 'ਚ ਹੁਣ ਇੱਕ ਸਤੰਬਰ ਤੋਂ ਦਿੱਲੀ 'ਚ ਉੱਨੀ ਕਿਲੋ ਦਾ ਕਮਰਸ਼ੀਅਲ ਗੈਸ Cylinder ਸੋਲਾਂ ਸੌ ਇਕਾਨਵੇਂ ਦਸ਼ਮਲਵ ਪੰਜਾਹ ਪੈਸੇ 'ਚ ਮਿਲੇਗਾ। ਹਾਲਾਂਕਿ ਕੰਪਨੀਆਂ ਨੇ ਚੌਦਾਂ ਕਿਲੋ ਦੇ ਘਰੇਲੂ ਗੈਸ Cylinder ਦੀਆਂ ਕੀਮਤਾਂ 'ਚ ਕੋਈ ਬਦਲਾਅ ਨਹੀਂ ਕੀਤਾ ਹੈ। ਨਵੀਆਂ ਦਰਾਂ ਅਨੁਸਾਰ ਅੱਜ ਤੋਂ ਕਮਰਸ਼ੀਅਲ Cylinder ਦੀ ਕੀਮਤ ਵਿੱਚ ਉਨਤਾਲੀ ਰੁਪਏ ਦਾ ਵਾਧਾ ਕੀਤਾ ਗਿਆ ਹੈ। ਹੁਣ ਦਿੱਲੀ ਵਿੱਚ ਉੱਨੀ ਕਿਲੋ ਦੇ ਕਮਰਸ਼ੀਅਲ ਗੈਸ Cylinder ਦੀ ਕੀਮਤ ਸੋਲਾਂ ਸੌ ਇਕਾਨਵੇਂ ਰੁਪਏ ਪੰਜਾਹ ਪੈਸੇ ਹੋ ਗਈ ਹੈ। I O C L the website ਮੁਤਾਬਕ ਵਪਾਰਕ L P G cylinder ਦੀ ਕੀਮਤ 'ਚ ਵਾਧਾ ਇੱਕ ਸਤੰਬਰ ਤੋਂ ਲਾਗੂ ਹੋ ਗਿਆ ਹੈ, ਜਦਕਿ ਮੁੰਬਈ 'ਚ ਇਸ ਦੀ ਕੀਮਤ ਸੋਲਾਂ ਸੌ ਚੁਤਾਲੀ ਰੁਪਏ ਹੋ ਗਈ ਹੈ। ਪਹਿਲਾਂ ਇਹ Cylinder ਮੁੰਬਈ 'ਚ ਸੋਲਾਂ ਸੌ ਪੰਜ ਰੁਪਏ ਵਿੱਚ ਮਿਲਦਾ ਸੀ। ਕੋਲਕਾਤਾ 'ਚ ਇਸ Cylinder ਦੀ ਕੀਮਤ ਸਤਾਰਾਂ ਸੌ ਚੌਂਹਠ ਰੁਪਏ ਤੋਂ ਵੱਧ ਕੇ ਅਠਾਰਾਂ ਸੌ ਦੋ ਰੁਪਏ ਹੋ ਗਈ ਹੈ, ਜਦਕਿ ਚੇਨਈ 'ਚ ਇਹ Cylinder ਹੁਣ ਅਠਾਰਾਂ ਸੌ ਪਚਵੰਜਾ ਰੁਪਏ 'ਚ ਮਿਲੇਗਾ। ਇਸ ਤੋਂ ਪਹਿਲਾਂ ਚੇਨਈ ਵਿੱਚ ਉੱਨੀ ਕਿਲੋ ਦਾ Cylinder ਅਠਾਰਾਂ ਸੌ ਸਤਾਰਾਂ ਰੁਪਏ ਵਿੱਚ ਵਿਕਦਾ ਸੀ। ਦੱਸ ਦਈਏ ਕਿ ਇਸ ਤੋਂ ਪਹਿਲਾਂ ਅਗਸਤ ਵਿੱਚ L P G gas ਦੀਆਂ ਕੀਮਤਾਂ ਵਿੱਚ ਵਾਧਾ ਕੀਤਾ ਗਿਆ ਸੀ। ਉਸ ਸਮੇਂ ਕੰਪਨੀਆਂ ਨੇ ਸਾਢੇ ਅੱਠ ਰੁਪਏ ਦਾ ਵਾਧਾ ਕੀਤਾ ਸੀ, ਪਰ ਇਸ ਵਾਰ ਉਹਨਾਂ ਨੇ ਸਿੱਧੇ ਤੌਰ ਤੇ ਉਨਤਾਲੀ ਰੁਪਏ ਦਾ ਵਾਧਾ ਕੀਤਾ ਹੈ। ਇਸ ਤੋਂ ਪਹਿਲਾਂ ਜੁਲਾਈ 'ਚ ਕੰਪਨੀਆਂ ਨੇ ਉੱਨੀ ਕਿਲੋ ਦੇ ਗੈਸ Cylinder ਦੀ ਕੀਮਤ 'ਚ ਤੀਹ ਰੁਪਏ ਦੀ ਕਟੌਤੀ ਕੀਤੀ ਸੀ। ਦਿੱਲੀ 'ਚ ਇਸ ਦੀ ਕੀਮਤ ਸੋਲਾਂ ਸੌ ਛਿਆਲੀ ਰੁਪਏ ਹੋ ਗਈ ਸੀ।